ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਉਦਣ ਇੱਕ ਵੀਡੀਓ ਪਾਈ ਸੀਗੀ Italy ਰਿਲੇਟਡ, ਜਿਹਦੇ ਵਿੱਚ ਦੱਸਿਆ ਗਿਆ ਤਾਂ ਵੀ ਜਿਹੜੇ ਆਪਣੇ ਪੰਜਾਬੀ ਭਰਾ ਏ ਉਹ ਕਿੱਦਾਂ ਆਉਂਦੇ Italy, ਹਨਾ, ਜਾਂ ਉਹਨਾਂ ਨਾਲ ਕਿੱਦਾਂ ਉਹਨਾਂ ਨੂੰ ਕੰਮ ਨਹੀਂ ਮਿਲਦਾ, ਜਾਂ ਐਂਟਰੀ ਬੇਸ ਤੇ ਆਉਂਦੇ, ਜਾਂ ਜੋ ਵੀ ਸਿਸਟਮ ਸਾਰਾ, ਜਿੰਨੀ ਕੁ 5-6 ਮਿੰਟ ਦੀ ਵੀਡੀਓ ਤੇ ਇਨਫੋਰਮੇਸ਼ਨ ਸੀ, ਜਿੰਨੀ ਕੁ ਸਾਨੂੰ ਪਤਾ ਸੀ, ਅਸੀਂ ਤੁਹਾਡੇ ਨਾਲ ਵੀਡੀਓ ਰਾਹੀਂ ਸ਼ੇਅਰ ਕਰੀ। ਤੇ ਅੱਜ ਦਾ ਟੌਪਿਕ ਵੀ ਕੁਝ ਇਦਾਂ ਦਾ ਹੀ ਹੈ, ਪਰ ਅਸੀਂ ਸਾਰੇ ਬੰਦਿਆਂ ਨੂੰ ਟਾਰਗੇਟ ਨਹੀਂ ਕਰਦੇ ਜਾਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਬੰਦੇ ਆਪਣੇ ਇੰਡੀਅਨ ਭਰਾ ਇੱਥੇ ਬੁਲਾ ਕੇ ਜਾਂ ਉਹਨਾਂ ਨੂੰ ਕੰਮ ਨਹੀਂ ਦੱਸਦੇ, ਅੱਜ
ਉਹਨਾਂ ਨੂੰ ਅੱਗੇ ਵਧਣ ਨਹੀਂ ਦਿੰਦੇ। ਤੇ ਅਗਲੀ ਗੱਲ ਸੱਤਾ ਤੁਹਾਡੇ ਨਾਲ ਸ਼ੇਅਰ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਗੱਲ ਹੈਗੀ ਇਸ ਤਰ੍ਹਾਂ ਵੀਰ, ਮੈਂ ਕਰਿਆ 10 ਸਾਲ ਸਤਾਲੇ ਦਾ ਕੰਮ। ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ। ਬਹੁਤ ਬੰਦੇ ਆ ਹਨੀ ਜਿਹੜੇ ਕਾਪੋ ਆ ਇੱਥੇ Italy ਦੇ ਵਿੱਚ ਕਹਾਉਂਦੇ, ਬੌਸ ਕਹਾਉਂਦੇ ਹਨੀ, ਉਹਨਾਂ ਦੀ ਗੱਲ ਕਰਦੇ ਆਪਾਂ। ਗੱਲ ਆਏਂ ਆ ਵੀ ਬਹੁਤ ਬੰਦੇ ਆਪਣੇ ਬੰਦਿਆਂ ਨੂੰ ਅੱਗੇ ਨਹੀਂ ਆਉਣ ਦਿੰਦੇ, ਜਿਹੜੇ ਪੁਰਾਣੇ ਆਏ ਆ। ਚਲੋ ਹਨੀ, ਅੱਜ ਦੇ ਦਿਨ ਅਸੀਂ ਪੁਰਾਣੇ ਹੋ ਗਏ, ਜਦ ਮੈਂ ਆਇਆ ਤਾਂ ਜਦ ਦੀ ਗੱਲ ਕਰਦਾ ਵੀ ਬਹੁਤ ਬੰਦਿਆਂ ਦੇ ਵਿੱਚ ਵਧੀਆ ਕੁਆਲਿਟੀ ਹੁੰਦੀ, ਵਧੀਆ ਕੰਮ ਕਰਨ ਵਾਲੇ ਮੁੰਡੇ ਹੁੰਦੇ। ਬਹੁਤ ਜਣੇ ਦੂਜਿਆਂ ਨੂੰ ਅੱਗੇ ਹੀ ਨਹੀਂ ਆਉਣ ਦਿੰਦੇ, ਨਾ ਮਾਲਕ ਨਾਲ ਗੱਲ ਹੋਣ ਦਿੰਦੇ ਆ। ਬਹੁਤ ਬੰਦਿਆਂ ਦੇ ਪੇਪਰ ਬਣਨੇ ਦਾ ਜ਼ਰੀਆ ਹੁੰਦਾ ਮਾਲਕ, ਨਹੀਂ ਮਾਲਕ ਚਾਹੁੰਦਾ ਹੁੰਦਾ ਵੀ ਇਹ ਨਵਾਂ ਮੁੰਡਾ ਆਇਆ, ਮੈਂ ਇਹਦੇ ਪੇਪਰ ਬਣਾ ਦੇਵਾਂ।
ਜ਼ਬਾਨ ਦੇਖ ਕੇ।
ਹਾਂ, ਜ਼ਬਾਨ ਦੇਖ ਕੇ ਕਹਿੰਦਾ ਹੁੰਦਾ ਵੀ ਮੈਂ ਇਹਦੇ ਪੇਪਰ ਬਣਾ ਦੇਵਾਂ। ਪਰ ਜਿਹੜੇ ਮੂਹਰੇ ਕਾਪੋ ਨੇ, ਉਹਨਾਂ ਨੂੰ ਐਂ ਲੱਗੀ ਜਾਂਦਾ ਵੀ ਇਹਨੇ ਮੇਰੇ ਤੇ ਮੂਹਰੇ ਨਿਕਲ ਜਾਣਾ, ਸਾਤੇ ਉੱਪਰ ਨਾ ਚੱਲ ਜਾ। ਯਾਰ ਭਰਾਵੋ, ਉਹਨੇ ਕੋਈ ਜਗ੍ਹਾ ਜੁਗਾ ਨਹੀਂ ਲੈਣੀ ਹੁੰਦੀ। ਹਰੇਕ ਬੰਦਾ ਪੈਸੇ ਲਾ ਕੇ ਆਇਆ ਹੁੰਦਾ। ਮੈਂ ਉਦੋਂ ਵੀ ਗੱਲ ਦੱਸੀ ਸੀ, ਅੱਜ ਵੀ ਦੱਸਦਾ, ਹਰੇਕ ਬੰਦਾ ਪੈਸੇ ਲਾ ਕੇ ਆਇਆ, ਉਹਨੇ ਹਰੇਕ ਬੰਦੇ ਨੇ ਆਪਣਾ ਆਪਣਾ ਕੰਮ ਕਰਨਾ ਹੁੰਦਾ। ਨਾ ਕਿ ਤੁਸੀਂ ਲੱਤਾਂ ਨਾ ਖਿੱਚਿਆ ਕਰੋ ਕਿਸੇ ਦੀਆਂ, ਅਗਲੇ ਦਾ ਜਰੀਆ ਬਣਿਆ ਕਰੋ, ਹੈਨੀ। ਸਾਡਾ ਵੀ ਕੋਈ ਜਰੀਆ ਬਣਿਆ, ਬਣਾਏ ਮੇਰੇ ਵੀ ਪੰਜਾਬੀ ਭਰਾ ਏ, ਆਪਣਾ ਦੀਪ ਹੈ ਚਲਾਕੀ ਤੋਂ ਮੁੰਡਾ, ਹੈਨੀ, ਗੁਰਦੀਪ ਉਹਦਾ ਨਾਮ। ਮੇਰਾ ਵੀ ਜਰੀਆ ਬਣਿਆ, ਮੇਰਾ ਵੀ ਸਾਰੇ ਪੇਪਰ ਪੂਪਰ ਉਹਨੇ ਬਣਾਏ, ਕਦੇ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਆਪਾਂ ਉਹਦਾ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਬੰਦਾ ਤਾ। ਮੈਂ ਅੱਜ ਉਹਦੀ ਤਾਂ ਸਿਫਤ ਕਰਦਾ ਵੀ ਮੇਰਾ ਕੋਈ ਜਰੀਆ ਬਣਦਾ। ਐਦਾਂ ਨਾ ਵਰਤੇ ਕਰੋ ਵੀ ਤੁਹਾਡੇ ਨਾਲ ਅਗਲਾ ਵਰਤ ਕੇ ਤੁਹਾਡਾ ਕਦੇ ਮੂੰਹ ਦੇਖਣਾ ਵੀ ਨਾ ਚਾਹਵੇ, ਹੈਨੀ। ਕਦੇ ਵੀ ਕੋਈ ਬੰਦਾ ਇਸ ਤਰ੍ਹਾਂ ਨਾ ਵਰਤੋ, ਕਿਸੇ ਨਾ ਕਿਸੇ ਦਾ ਜਰੀਆ ਬਣੇ ਕਰੋ। ਜਿਹੜਾ ਵਧੀਆ ਬੰਦਾ ਹੁੰਦਾ ਨਾ, ਮਹਾਰਾਜ ਨੇ ਉਹਨੂੰ ਆਪਣੇ ਆਪ ਅੱਗੇ ਲੈ ਜਾਣਾ। ਕਿਤੇ ਕੰਮ ਕਰਦਾ, ਅਸੀਂ ਸਤਾਲਿਆਂ ਦੇ ਵਿੱਚ ਕੰਮ ਕਰਿਆ, ਅੱਜ ਮੈਂ ਹੁਣ ਫੈਕਟਰੀ ਦੇ ਵਿੱਚ ਕੰਮ ਕਰਦਾ।
ਬਾਈ, ਤੈਂ ਕਿੰਨੇ ਟਾਈਮ ਸਤਾਲੇ ਦਾ ਕੰਮ ਕਰਿਆ?
ਮੈਂ 10 ਸਾਲ ਕੰਮ ਕਰਿਆ ਬਾਈ।
ਤੈਨੂੰ ਹੁਣ ਤੂੰ ਫੈਕਟਰੀ 'ਚ ਕਿੰਨਾ ਟਾਈਮ ਹੋ ਗਿਆ ਤੈਨੂੰ ਕਰਦੇ ਨੂੰ?
ਮੈਨੂੰ 3 ਸਾਲ ਹੋ ਗਏ।
ਤੈਨੂੰ ਕਿਆ ਫਰਕ ਲੱਗਦਾ ਵੀ ਸਤਾਲੇ ਦਾ ਕੰਮ ਵਧੀਆ ਏ ਐਜ਼ ਏ ਦਾ ਬਿਗਨਰ, ਜਿੱਦਾਂ ਮਤਲਬ ਜਿਹੜਾ ਇੰਡੀਆ ਤੋਂ ਆਉਂਦਾ, ਉਹਦੇ ਵਾਸਤੇ ਫੈਕਟਰੀ 'ਚ ਲੱਗਣਾ ਥੋੜ੍ਹਾ ਮੁਸ਼ਕਲ ਹੈ।
ਮੁਸ਼ਕਲ ਹੈ।
ਪਰ ਕਿਆ ਲੱਗਦਾ ਤੈਨੂੰ ਵੀ ਸਤਾਲੇ ਦਾ ਕੰਮ ਵਧੀਆ ਜਾਂ ਫੈਕਟਰੀ ਦਾ?
ਸਤਾਲੇ ਦਾ ਵੀ ਕੰਮ ਵਧੀਆ, ਖੇਤੀ ਦਾ ਵੀ ਕੰਮ ਵਧੀਆ। ਜਿਹੜੀ ਮੁਸ਼ਕਲ ਹੈ ਉਹ ਕਿੱਥੇ ਆਉਂਦੀ ਹੈ? ਆਪਣੇ ਬੰਦੇ ਜਿਹੜੇ ਚਕਾਉਣ। ਹੁਣ ਮੈਂ ਅੱਜ ਲੰਬੜਦਾਰ ਬਣ ਗਿਆ, ਹਨਾ, ਅੱਜ ਮੈਂ ਫੈਕਟਰੀ ਦੇ ਵਿੱਚ ਲੰਬੜਦਾਰ ਹਾਂ, ਹਨੀ। ਮੈਂ ਨਾ ਚਾਹਾਂ ਵੀ ਮੈਂ ਇਹਨੂੰ ਨਾ ਲਵਾਵਾਂ, ਮੈਂ ਉਹਨੂੰ ਨਾ ਲਵਾਵਾਂ, ਉਹਨੂੰ ਅੱਗੇ ਨਾ ਜਾਣ ਦੇਵਾਂ। ਜਿਹੜੀ ਪ੍ਰੋਬਲਮ ਆ ਹੋਰ ਦੇਸ਼ਾਂ ਦੇ, ਜਿਹੜੇ Italy ਵਾਲਿਆਂ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਆ, ਉਹ ਸਾਰੇ ਇੱਕ ਦੂਏ ਨੂੰ ਖਿੱਚਦੇ ਆ।
ਕੋਈ ਕਿਸੇ ਨੂੰ ਲਾਇਸੈਂਸ ਬਣਾਉਣ ਦੇ ਤਰੀਕੇ ਦੱਸਦਾ, ਕੋਈ ਹਰੇਕ ਤਰ੍ਹਾਂ ਦੀ ਮਦਦ ਕਰਦੇ ਆ।
ਮਦਦ ਕਰਦੇ,
ਪਰ ਜਿਹੜੇ ਸਾਡੀ ਕਮਿਊਨਿਟੀ ਆ, ਆਪਾਂ ਇੰਡੀਅਨ, ਹਾਂ, ਪੰਜਾਬੀ ਆ ਆਪਾਂ, ਇਹ ਇਹਨਾਂ ਦੀ ਗੱਲ ਕਰਦੇ, ਇਹ ਬੰਦੇ ਇੱਕ ਦੂਜੇ ਨੂੰ ਦੇਖ ਕੇ ਜਰਦੇ ਹੀ ਹੈ ਨਹੀਂ, ਵੀ ਚਾਹੁੰਦੇ ਹੀ ਨਹੀਂ।
ਪੰਜਾਬੀ
ਹੁਣ ਜਿਹਦੇ ਕੋਲ ਤੇ ਅਸੀਂ ਆਏ, ਜਦ ਅਸੀਂ ਵੀ ਪਹਿਲਾਂ ਜਿੱਥੇ ਮੈਂ ਕੰਮ ਕਰਿਆ 4 ਸਾਲ, ਸ਼ਾਇਦ ਉਹ ਬੰਦੇ ਨੇ ਵੀ ਵੀਡੀਓ ਦੇਖਣੀ ਹੋਵੇ, ਹੈ ਨੀ, ਆਪਾਂ ਨੂੰ ਕੋਈ ਚੱਕਰ ਨਹੀਂ ਹੈ ਕਿਸੇ ਦਾ, ਪਰ ਮੈਂ ਦੱਸ ਦਵਾਂ, ਹੈ ਨੀ, ਵੀ ਉਹ ਬੰਦਾ ਇਹ ਚਾਹੁੰਦਾ ਤਾਂ ਵੀ ਇਹੀ ਨਾ ਮੇਰੇ ਮੂਹਰੇ ਨਿਕਲ ਜਵੇਂ।
ਡਰ।
ਹਾਂ, ਡਰ ਵੀ। ਤੁਸੀਂ ਭਰਾਵੋ, ਤੁਸੀਂ ਕਿੰਨੇ ਸਾਲ ਹੋ ਗਏ ਸਾਤੇ ਵੀ 3-4 ਸਾਲ ਪਹਿਲਾਂ ਦਾ ਆਇਆ ਪਤਾ, ਤੁਸੀਂ ਉੱਥੇ ਹੀ ਬੈਠੇ। ਪਰਮਾਤਮਾ ਲੈ ਕੇ ਜਾਣੇ ਵਾਲਾ ਹਰੇਕ ਬੰਦੇ ਨੂੰ ਪਰਮਾਤਮਾ ਅੱਗੇ ਹੈ।
ਹਾਂ, ਬਾਕੀ ਮਿਹਨਤ।
ਅੱਜ ਦੇ ਦਿਨ ਮਿਹਨਤ ਹਰੇਕ, ਯਾਰ ਮਿਹਨਤ ਹਰੇਕ ਬੰਦਾ ਕਰਦਾ ਮਿਹਨਤ, ਪਰ ਜਿਹੜਾ ਮਿਹਨਤੀ ਹੈ ਉਹਨੇ ਅੱਗੇ ਨਿਕਲੇ ਜਾਣਾ।
ਨਿਕਲੇ ਜਾਣਾ।
ਇਹ ਤੁਸੀਂ ਭੁੱਲ ਜਾਓ। ਬਹੁਤ ਬੰਦੇ ਸਾਨੂੰ ਫੈਕਟਰੀਆਂ ਦੇ ਵਿੱਚ ਵੀ ਮਿਲਦੇ ਆ ਨੀ, ਬਾਹਰਲੇ ਦੇਸ਼ਾਂ ਦੇ ਵੀ ਹੈ, ਮੁੰਡਾ ਮਰੋਕੀ ਵੀ ਹੈ ਜਿਹਨੇ ਮੈਨੂੰ ਵੀ ਅੱਗੇ ਕੰਮ ਸਿਖਾਇਆ ਹੈ ਨੀ, ਪਰ ਅਗਲਾ ਚਾਹੁੰਦਾ ਵੀ ਮੈਂ ਇਹਨੂੰ ਕੰਮ ਸਿਖਾ ਦੇਵਾਂ, ਇਹਦੀ ਰੁਚੀ ਹੈ ਸਿੱਖਣੇ ਦੇ ਵਿੱਚ।
ਪਰ ਸਾਡੇ ਭਰਾ ਜਿਹੜੇ ਆਪਣੇ ਪੰਜਾਬੀ
ਸਾਡੇ ਵਾਲਿਆਂ ਨੂੰ ਪਤਾ ਹੁੰਦਾ ਵੀ ਜਿਹੜਾ ਬੰਦਾ ਕੰਮ ਸਿੱਖਣੇ ਵਾਲਾ, ਇਹਨਾਂ ਨੇ ਕਦੇ ਵੀ ਉਹਨੂੰ ਨਹੀਂ ਜਾਣ ਦੇਣਾ।
ਜਾਣ ਨਹੀਂ ਦੇਣਾ।
ਉਹਦੀਆਂ ਲੱਤਾਂ ਖਿੱਚੀ ਜਾਣੀਆਂ, ਚੱਲ ਮੈਂ ਨਾਂ ਕਿਉਂ ਲੈਣਾ ਹੈ ਨੀ, ਹਾਂ, ਉਹਨਾਂ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਡਰ ਹੈ ਯਾਰ, ਆਪਣਾ ਵੀ ਡਰ ਹੈ।
ਉਹਨਾਂ ਨੂੰ ਆਪਣਾ ਡਰ ਹੁੰਦਾ।
ਇੱਕ ਤਾਂ ਬੰਦਾ ਯਾਰ ਅੱਜ ਇੱਕ ਮੈਂ 10 ਸਾਲ ਦਾ ਉਰੇ ਆ, ਮੈਨੂੰ ਬੋਲੀ ਆਉਂਦੀ ਆ, ਮੇਰੇ ਕੋਲ ਲਾਇਸੈਂਸ ਆ, ਮੈਂ ਤਾਂ ਹੈਗਾ ਹੀ ਆ ਮੂਹਰੇ ਯਾਰ।
ਹਰੇਕ ਬੰਦਾ ਆਪਣਾ
ਉਹ ਜਿਹੜਾ ਅੱਜ ਆਇਆ ਉਹਨੇ ਨਹੀਂ ਰਲਣਾ ਆਪਣੇ ਨਾਲ।
ਮਦਦ ਕਰਿਆ ਕਰੋ ਕਿਸੇ ਦੀ।
ਉਹਦੇ ਨਾਲ ਤੁਸੀਂ ਢਿੱਡ ਤੇ ਲੱਤ ਮਾਰੀ ਜਾਓ। ਬਹੁਤ ਬੰਦੇ ਯਾਰ ਵਿਚਾਰੇ ਐਦਾਂ ਆਪਣੇ ਲੱਗਣੇ ਨਹੀਂ ਦਿੱਤੇ ਸਤਾਲਿਆਂ ਦੇ ਵਿੱਚ, ਕੋਈ ਲੱਗਿਆ ਉਹਨੂੰ ਅੱਗੇ ਨਹੀਂ ਜਾਣ ਦਿੱਤਾ, ਪੇਪਰ ਨਹੀਂ ਬਣਨ ਦਿੱਤੇ। ਇਹ ਬਹੁਤ ਮਾੜੀਆਂ ਗੱਲਾਂ। ਆਪਣਾ ਕਹਿਣੇ ਦਾ ਇਹੀ ਜਰੀਆ ਵੀ ਜਿੰਨੇ ਵੀ ਭਰਾ ਆਪਾਂ ਰਲ ਮਿਲ ਕੇ, ਹੈ ਨੀ, ਜਿਹੜੇ ਵੀ ਹੈਗੇ, ਵੀ ਇੱਕ ਦੂਜੇ ਦਾ ਸਾਥ ਦਈਏ, ਨਾ ਕਿ ਕਿਸੇ ਵੀ ਬੰਦੇ ਨੂੰ ਆਪਾਂ ਥੱਲੇ ਦੱਬੀਏ।
ਥੱਲੇ ਦੱਬੀਏ।
ਕਈ ਬੰਦੇ ਤਾਂ ਯਾਰ ਐਦਾਂ ਹੁੰਦਾ ਨਾ ਵੀ ਕਈ ਬੰਦਿਆਂ ਨੇ ਕਈ ਬੰਦੇ ਲੱਗਣੇ ਨਹੀਂ ਦਿੱਤੇ ਕੰਮ ਤੇ। ਕੋਈ ਗਿਆ, ਮਹੀਨਾ ਲਵਾਇਆ, 2 ਮਹੀਨੇ ਲਵਾਇਆ, ਜਾਂ ਦੇਖਿਆ ਵੀ ਬੰਦਾ ਤੇਜ਼ ਆ, ਤੇਜ਼ ਆ, ਪੜ੍ਹੇ ਲਿਖੇ ਹੁੰਦੇ ਮੁੰਡੇ ਯਾਰ, ਅਗਲਾ ਕੰਮ ਨੂੰ ਹੱਥ ਪਾਉਂਦਾ, ਉਹਨੂੰ ਘਰਾਂ ਬਿਠਾਲ ਦਿੰਦੇ, ਘਰ ਬੈਠ ਗਿਆ, ਉਹਨੇ ਅੱਗੇ ਕੀ ਕਰਨਾ ਵਿਚਾਰੇ ਨੇ ਯਾਰ। ਹਰੇਕ ਬੰਦੇ ਨੇ ਕਰਜ਼ਾ ਲਿਆ, ਕੰਮ ਕਾਰ ਕਰਦੇ ਆ, ਆਪਣੇ ਘਰ ਅੱਗੇ ਬਾਹਰ ਵਧਾਉਣੇ ਆ। ਮੇਰਾ ਕਹਿਣੇ ਦਾ ਮਕਸਦ ਇਹੀ ਆ ਵੀ ਹਰ ਇੱਕ ਦੀ ਹੈਲਪ ਕਰੋ।
ਜਿੰਨੀ ਕੁ ਹੋ ਸਕਦੀ। ਹੁਣ ਮੈਂ ਇੱਕ ਛੋਟਾ ਜਿਹਾ ਮੈਸੇਜ ਦਿੰਦਾ ਤੁਹਾਨੂੰ। ਅਸੀਂ ਇੱਕ ਵੀਡੀਓ ਮੰਨ ਲਓ ਆਪਾਂ ਇਕੱਠੇ ਹੋ ਕੇ, ਅਸੀਂ ਚਾਹੇ ਮੈਂ ਕੋਈ ਵੀ ਆਪਾਂ ਸ਼ੇਅਰ ਕਰਦੇ ਤੁਹਾਡੇ ਨਾਲ, ਚਾਹੇ ਅਸੀਂ ਆਪਣੇ ਵਿਊਆਂ ਵਾਸਤੇ, ਚਾਹੇ ਸਾਨੂੰ ਕੋਈ ਪੈਸਾ ਆਉਂਦਾ ਚਾਹੇ ਨਹੀਂ ਆਉਂਦਾ, ਸਾਡੇ ਥਰੂ ਅਸੀਂ ਕਹਿੰਦੇ 100 ਚੋਂ ਇੱਕ ਬੰਦੇ ਦੀ ਮਦਦ ਹੋ ਗਈ, ਕਿਸੇ ਦੀ ਤਾਂ ਸਾਨੂੰ ਅਸੀਸ ਲੱਗੂ, ਕੋਈ ਤਾਂ ਚੰਗਾ ਕਹੂ।
ਕਿਸੇ ਨੂੰ ਤਾਂ ਅਕਲ ਆਊਗੀ ਉਹ ਜੇ ਹੁਣ ਇਹ ਇਸ ਮੁੱਦੇ ਪਰ ਹੈ ਨੀ, ਮੈਂ ਵੀ ਪਹਿਲਾਂ ਸੋਚਿਆ ਤੇ ਸਾਨੂੰ ਕਿਆ ਲੈਣਾ।
ਕਿਸੇ ਦੀ ਹੈਲਪ ਹੁੰਦੀ ਕੋਈ।
ਅੱਜ ਦੇ 10 ਸਾਲ ਪਹਿਲਾਂ ਆਏ ਬੰਦੇ ਉਹ ਵੀ ਸੋਚਦੇ ਹੋਣੇ ਵੀ ਸਾਨੂੰ ਕਿਆ ਲੈਣਾ।
ਹਾਂ।
ਪਰ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪੈਣਾ ਹੀ ਹੈ ਨੀ।
ਪੈਣਾ, ਪੈਣਾ।
ਕਿਆ ਪਤਾ ਜੇ ਬੋਲੇ ਤੇ 100 ਚੋਂ ਦੋ ਵੀ, ਚਾਰ ਵੀ, ਪੰਜ ਵੀ ਸੁਧਰ ਗਏ, ਕਿਸੇ ਨਾ ਕਿਸੇ ਦੀ ਬਾਂਹ ਫੜ ਲਈ, ਉਹਨਾਂ ਦਾ ਭਲਾ ਹੋ ਜਾਣਾ ਯਾਰ, ਘਰ ਵਸ ਜਾਣਾ।
ਮਦਦ ਹੋ
ਪਰ ਮੇਰਾ ਕਹਿਣ ਦਾ ਇਹੀ ਮਤਲਬ ਆ ਵੀ ਹਰ ਇੱਕ ਦੀ ਹੈਲਪ ਕਰੋ, ਹਰ ਇੱਕ ਦੀ ਮਦਦ ਕਰੋ, ਆਪਣੇ ਭਾਈਆਂ ਦਾ ਸਾਥ ਦਿਓ।
ਜਿੰਨੀ ਕੁ ਹੋ ਸਕਦੀ। ਅਸੀਂ ਐਂ ਨਹੀਂ ਕਹਿੰਦੇ ਆਪਣਾ ਘਰ ਲੁਟਾ ਦਿਓ, ਜਿੰਨੀ ਕੁ ਤੁਹਾਨੂੰ ਪਰਮਾਤਮਾ ਨੇ ਬਲ ਬਖਸ਼ਿਆ, ਜਿੰਨਾ ਕੁ ਤੁਸੀਂ ਕਰ ਸਕਦੇ ਅਗਲੇ ਦੀ ਮਦਦ ਕਰੋ, ਠੀਕ ਹੈ ਜੀ। ਬਾਕੀ ਸਾਨੂੰ ਜਿੰਨਾ ਕੁ ਵੀ ਪਤਾ ਏ, ਆਪਾਂ ਓਨਾ ਕੁ ਤੁਹਾਡੇ ਨਾਲ ਸ਼ੇਅਰ ਕਰਦੇ। ਅਸੀਂ ਕੋਈ ਵਕੀਲ ਨਹੀਂ ਉਰੇ, ਨਾਰਮਲ ਗੱਲਾਂ ਸਾਨੂੰ ਪਤਾ ਲੱਗਦੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਨੇ ਵੀਡੀਓ ਰਾਹੀਂ। ਬਾਕੀ ਹੋਰ ਵੀ ਟੌਪਿਕਾਂ ਤੇ ਗੱਲਬਾਤ ਕਰਨ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ।
ਜਿੰਨਾ ਵੀ ਹੋ ਸਕਦਾ ਯਾਰ, ਕਿਸੇ ਦੇ ਨਾਲ ਕਿਤੇ ਜਾਣਾ ਆਉਣਾ ਹੈ ਨੀ, ਕੋਈ ਪੁਰਾਣਾ ਬੰਦਾ ਉਹਨੂੰ ਦੋ ਅੱਖਰ ਬੋਲੀ ਦੇ ਆਉਂਦੇ ਹੁੰਦੇ ਆ, ਹੈ ਨੀ। ਜਿਹੜੇ ਉਰੇ ਨਿਆਣੇ ਪੜ੍ਹੇ, ਚੱਲ ਉਹ ਤਾਂ ਹੈਗੇ ਹੀ ਆਪਾਂ ਦੇ ਮੂਹਰੇ ਆ। ਜਿਹੜੇ ਚੱਲ ਉਹ ਹੋਰ ਵੀ, ਉਹ ਜਿਹੜੇ ਉਰੇ ਪੜ੍ਹੇ ਉਹ ਤਾਂ ਹੈਲਪ ਕਰਦੇ ਹੀ ਕਰਦੇ ਆ।
ਕਰਦੇ ਹੀ ਕਰਦੇ।
ਜਿੰਨਾ ਕੁ ਮੈਂ ਦੇਖਿਆ ਨਾ, ਜਿਹੜੇ ਇੱਥੇ ਪੜ੍ਹੇ ਲਿਖੇ ਆ, ਉਹਨਾਂ 'ਚ ਹੈਗੀ ਇਹ ਗੱਲਬਾਤ ਵੀ ਉਹ ਜਦੇ ਤੁਰ ਪੈਂਦੇ ਆ।
ਇਨਸਾਨੀਅਤ ਹੈਗੀ ਉਹਨਾਂ 'ਚ।
ਪਰ ਜਿਹੜੇ ਹੁਣ ਜਿੱਦਾਂ ਮੇਰੇ ਵਰਗੇ ਘੜੰਮ ਚੌਧਰੀ ਕਹਿ ਲਈਏ ਆਪਾਂ ਇਹਨਾਂ ਨੂੰ, ਘੜੰਮ ਚੌਧਰੀ, ਵੀ ਇਹ ਬੰਦੇ ਥੋੜ੍ਹੀ ਜਿਹੀ ਕੁ ਵੀ ਸਿੱਖ ਕੇ ਕਹੀ ਜਾਂਦੇ ਵੀ ਬਸ ਮੈਨੂੰ ਇਹ ਪਤਾ ਸਾਰਾ ਕੁਛ, ਉਹਨੂੰ ਇੱਥੇ ਨਾ ਜਾਣ ਦੀਂ, ਉਹਨੂੰ ਇੱਥੇ ਨਾ। ਇੱਥੇ ਤੱਕ ਵੀ ਮੈਂ ਦੇਖਿਆ ਕਈ ਬੰਦੇ ਨਵੇਂ ਬੰਦਿਆਂ ਨੂੰ ਆਇਆ ਤੇ ਸਿਮ ਵੀ ਲੈ ਕੇ ਦੇਣ ਨਹੀਂ ਦਿੰਦੇ। ਕਹਿੰਦੇ ਤੂੰ ਆਪਣੇ ਘਰ ਗੱਲ ਕਰਨੀ ਹੈ,
ਤੈਂ ਪ੍ਰੋਬਲਮਾਂ ਦੱਸਣੀਆਂ ਆਪਣੀਆਂ ਵੀ ਮੇਰੇ ਵਾਲੇ ਤੇ ਕਰ ਲਾ।
ਤੂੰ ਮੇਰੇ ਵਾਲੇ ਤੇ ਕਰ ਲਾ। ਪਰ ਤੁਸੀਂ ਐ ਸੋਚੋ ਯਾਰ, ਕਿੰਨਾ ਕੁ ਚਿਰ ਦੱਬ ਰੱਖਣਾ?
ਕਿੰਨਾ ਕੁ ਚਿਰ?
ਕੱਲ੍ਹ ਨੂੰ ਪਤਾ ਨਹੀਂ ਸਮਾਂ ਕਿਹੋ ਜਿਹਾ ਆਉਣਾ, ਮਹਾਰਾਜ ਨੇ ਉਹਨੂੰ ਕਿੱਥੇ ਪਹੁੰਚਾ ਦੇਣਾ, ਔਰ ਕੱਲ੍ਹ ਨੂੰ ਆਪਾਂ ਨੂੰ ਉਹਦੇ ਥੱਲੇ ਜਾ ਕੇ ਲੱਗਣਾ ਪੈ ਜਾਣਾ।
ਉੜਨਾ ਹੀ ਹੈ। ਹੋ ਸਕਦਾ।
ਹੋ ਸਕਦਾ ਇਦਾਂ ਵੀ ਬਹੁਤ ਬੰਦਿਆਂ ਨਾਲ ਹੁੰਦਾ ਹੀ ਹੈ ਨੀ, ਵੀ ਕਿਆ ਪਤਾ ਮਹਾਰਾਜ ਉਹਨੂੰ ਕਿੱਥੇ ਪਹੁੰਚਾਉਂਦਾ। ਪਰ ਇਹ ਜ਼ਿੰਦਗੀ ਹੈਗੀ ਕੜੇ ਵਾਂਗੂ ਗੋਲ, ਇਹ ਜੋ ਆਪਾਂ ਨੇ ਅੱਜ ਇੱਥੇ ਕਰਨਾ, ਇਹ ਕੱਲ੍ਹ ਨੂੰ ਘੁੰਮ ਕੇ ਆਪਣੇ ਨਾਲ ਹੋਣਾ ਹੀ ਹੋਣਾ।
ਹੋਣਾ ਹੀ ਹੋਣਾ।
ਚੰਗਾ ਕਰੂੰਗੇ, ਚੰਗਾ ਬੀਜੂਗੇ, ਚੰਗਾ ਹੀ ਵੱਢੂਗੇ, ਚੰਗਾ ਹੀ ਆਪਣੇ ਨਾਲ ਹੋਣਾ। ਮਾੜਾ ਕਰੂੰਗੇ, ਮਾੜਾ ਹੀ ਹੋਣਾ ਹੀ ਹੋਣਾ। ਵੀ ਮੇਰਾ ਕਹਿਣੇ ਦਾ ਇਹੀ ਮਤਲਬ ਆ ਵੀਰ, ਨਾ ਕਿਸੇ ਨਾਲ ਵੀ ਮਾੜਾ ਕਰੋ, ਵੱਧ ਤੇ ਵੱਧ।
ਬਾਕੀ ਹੁਣ ਚਲੋ ਸ਼ੁਗਲ ਮੇਲਾ, ਬਾਈ ਦਾ ਚੈਨਲ ਕਰੋ ਸਬਸਕ੍ਰਾਈਬ, ਸੱਤਾ ਤੋਰੀਨੋ ਹੋ ਜਾਣਾ। ਹੁਣ ਹੈਗਾ ਸੱਤਾ mianpur, ਸੱਤਾ ਤੋਰੀਨੋ ਜਿਹਦੇ ਕਰਕੇ ਨਾਂ ਬਣਿਆ ਸੱਤਾ ਤੋਰੀਨੋ ਹੋ ਜਾਣਾ ਹੁਣ। ਲਿੰਕ ਆਊਗਾ ਥੱਲੇ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।